ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਕਲਾਸ ਨਗਰ, ਜ਼ਿਲ੍ਹਾ ਫਿਰੋਜ਼ਪੁਰ। ਤੁਹਾਨੂੰ ਫੌਜੀ ਸਾਹਿਬ ਨੂੰ ਤੇ ਜੱਗੇ ਨੂੰ ਮਿਲਾਉਣ ਲੱਗੇ ਆ, ਦੋ ਐਨੀਮਲ ਵਿਕਰੀ ਵਾਲੇ ਆ। ਆ ਝੋਟੀ ਤੇ ਜਿਹੜੀ ਤੇ ਕੈਮਰਾ ਵੇਖੋ, ਲੇਵਾ ਭਾਂਡਾ ਕਰਮ ਵਾਲੀ, ਕਿਹੜਾ ਸੂਆ ਸੂਈ ਆ, ਇਹਦਾ ਲੇਖਾ ਜੋਖਾ ਪੁੱਛਦੇ ਆ। ਤੇ ਇੱਕ ਇੱਧਰ ਤਾਜੀ ਸੂਈ ਮੈਂ, ਇਹਦਾ ਵੀ ਲੇਖਾ ਜੋਖਾ ਜਿਹੜਾ ਪੁੱਛਦੇ ਆ, ਇਹ ਕਦੋਂ ਸੂਈ ਆ, ਕਿੰਨਾ ਦੁੱਧ ਬੌਲਾ ਇਹਦੇ ਕੋਲੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਧੰਨਵਾਦ। ਵੇਖੋ ਸੱਜਣੋ, ਥਣ ਥੁਣ ਦਾ ਸਾਈਜ਼ ਚੈੱਕ ਕਰ ਲਿਓ, ਬਾਕੀ ਝੋਟੀ ਦਾ ਵੀ ਚੈੱਕ ਕਰਾਉਣੇ ਆਪਾਂ। ਬਹੁਤ ਸ਼ਾਨਦਾਰ ਝੋਟੀ ਆ ਜਿਹੜੀ ਵੀਰ ਹਰਾਂ ਕੋਲੇ, ਸੂਈਆਂ ਸਵਾਈਆਂ ਦੋਨੇ ਝੋਟੀਆਂ। ਇਹ ਤੋਂ ਸ਼ੁਰੂ ਕਰਦੇ ਆ, ਆਜੋ ਲਈਏ ਜਾਣਕਾਰੀ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, ਹੋਰ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਮੇਰਾ ਵਾਹਿਗੁਰੂ ਦੇ, ਹੋਰ ਘਰ ਪਰਿਵਾਰ ਠੀਕ ਠਾਕ?
ਮਿਹਰ ਮਿਹਰ ਸਤਿਗੁਰ ਦੀ, ਤੁਸੀਂ ਸੁਣਾਓ?
ਬਿਲਕੁਲ ਮੇਰਾ ਵਾਹਿਗੁਰੂ ਦੀ ਚੜ੍ਹਦੀ ਕਲਾ।
ਜੱਗਾ ਕਿਵੇਂ ਆ?
ਜੱਗੇ ਵੀ ਠੀਕ ਹੈ।
ਵਧੀਆ ਵਧੀਆ ਵੀਰੇ, ਤੂੰ ਸੁਣਾ ਕਿਵੇਂ?
ਤੇ ਕੱਲ ਵਾਲੀਆਂ ਚ ਹੋ ਗਿਆ ਸੌਦਾ ਨਾ ਉਹਦਾ?
ਕੱਲ ਹਾਂ ਇੱਕ ਹੋ ਗਿਆ ਸੌਦਾ।
ਹਾਂਜੀ
ਠੀਕ ਆ, ਵੀ ਓਕੇ ਰਿਪੋਰਟ ਆ, ਫਾਈਨਲ ਕਰਕੇ ਪਾਸ ਪੂਸ ਕਰਕੇ।
ਹਾਂਜੀ ਹਾਂਜੀ, ਓਕੇ ਰਿਪੋਰਟ, ਹਾਂ ਪਾਸ ਕਰਕੇ ਸਵੇਰੇ ਲੈ ਜਾਣਗੇ।
ਹਾਂਜੀ।
ਠੀਕ ਆ, ਠੀਕ ਆ, ਠੀਕ।
ਹਾਂਜੀ, ਅੱਜ ਨਵੀਆਂ ਦੋ ਫੇਰ ਆ ਗਈਆਂ।
ਅੱਜ ਨਵੀਆਂ ਦੋ ਫੇਰ ਆ ਗਈਆਂ।
ਇੱਕ ਐਮ ਐਮ ਉਨੱਤੀ ਦੀ ਝੋਟੀ ਪਹਿਲਣ ਪਲੂਣ।
ਅੱਛਾ,
ਪਹਿਲਾ ਸੂਆ ਜੀ,
ਹਾਂ,
ਓਕੇ, ਐਮ ਉਨੱਤੀ ਦੀ,
ਐਮ ਉਨੱਤੀ ਦੀ,
ਐਮ ਉਨੱਤੀ ਦੀ ਮੁਕਤਸਰ ਏਰੀਏ ਦੀ।
ਕਿਆ ਬਾਤ ਆ, ਕੱਟੀ ਵੀ ਚੰਗੀ ਆ।
ਬਹੁਤ ਚੰਗੀ ਕੱਟੀ ਆ।
ਬਹੁਤ ਕੱਟੀ ਸਿੰਗੀ ਸੰਗੀ ਦੇਖੋ। ਬਾਕੀ ਇਹ ਦਸ ਤੋਂ ਬਾਰਾਂ ਦਿਨ ਦਾ ਲਗਭਗ ਸੂਆ, ਚਾਹੇ ਪੰਦਰਾਂ ਦਿਨ ਦਾ ਮੰਨ ਲਿਆ ਅਗਲਾ, ਦਸ ਤੋਂ ਬਾਰਾਂ ਦਿਨ ਦਾ ਸੂਆ ਪਿੱਛੇ।
ਅੱਛਾ, ਮਸਾਂ ਹੀ ਇੰਨਾ ਕਾ।
ਹਾਂ, ਇੰਨਾ ਕੁ ਮਸਾ ਹੀ ਆ ਕੱਟਾ ਪਿੱਛੇ।
ਓਕੇ ਓਕੇ, ਤੇ ਐਡਰੈਸ ਦੇਣਾ ਕਿ ਅੱਜ ਲੋੜ ਹੀ ਨਹੀਂ, ਆਪ ਹੀ ਘਰ ਲੱਭ ਲੈਣਗੇ ਭੈਣ ਭਰਾ?
ਹਾਂਜੀ, ਐਡਰੈਸ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ। ਨੰਬਰ ਹੈਗਾ ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ, ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ।
ਠੀਕ ਆ,
ਸੱਤਰ ਅੱਠ ਤਿਹੱਤਰ ਤਿਰਾਸੀ ਇੱਕ ਪਚਾਨਵੇਂ, ਸੱਤਰ ਅੱਠ ਤਿਹੱਤਰ ਤਿਰਾਸੀ ਇੱਕ ਪਚਾਨਵੇਂ।
ਇਹਦੇ ਤੇ ਕਰੇ ਸੰਪਰਕ।
ਹਾਂਜੀ,
ਹਾਂਜੀ ਹਾਂਜੀ ਹਾਂਜੀ
ਇਹ ਐਮ ਉਨੱਤੀ ਦੀ ਆਪ ਆ।
ਐਮ ਉਨੱਤੀ ਦੀ ਮਾਲਕਾਂ ਨੇ ਦੱਸਣ ਮੁਤਾਬਕ,
ਹਾਂਜੀ,
ਠੀਕ ਆ, ਠੀਕ ਆ, ਠੀਕ ਆ।
ਉਹ ਤਾਂ ਆਪਣੇ ਤਾਂ ਖਰੀਦੀ ਹੋਈ ਆ, ਅੱਗੋਂ ਜੋ ਮਾਲਕਾਂ ਨੇ ਆਪਾਂ ਨੂੰ ਡਿਟੇਲ ਦਿੱਤੀ ਉਹੀ ਦੇਣੀ ਆਪਾਂ ਦਾ।
ਤੇ ਕੱਟੀ ਦੇ ਕਿਸੇ ਚੰਗੇ ਮਾਲੀ ਦੀ ਆ
ਪੂਰੇ ਐਮ
ਮੈਂ ਕਹਿੰਦਾ ਯਾਰ ਮਾਲੀ
ਹਨਾ, ਕਿੱਡਾ
ਉਨੱਤੀ ਦੀ ਚੰਗੇ ਦੀ ਤਾਂ ਹੀ ਆ ਇਹ।
ਦੀ ਤਾਂ ਹੀ ਲੇਵਾ ਐ ਬਣਾਈ ਫਿਰਦੀ ਆ ਕਰਮਾਂ ਵਾਲੀ।
ਤੇ ਦੁੱਧ ਦੀ ਗੱਲ ਕਰੀਏ, ਚੌਦਾਂ ਪਹਿਲਾ
ਸੂਆ ਪਹਿਲਾ।
ਸੂਆ ਪਹਿਲਾ,
ਸੂਆ, ਚੌਦਾਂ ਲੀਟਰ ਦੁੱਧ ਤਿਆਰ ਆ, ਤੇਰਾਂ ਦਾ ਭਲਾ ਕੋਈ ਠੰਡਾ ਕਰਕੇ ਮਾਰ ਕੇ ਲੈ ਜਾਏ।
ਓਕੇ,
ਚੌਦਾਂ ਲੀਟਰ ਦੁੱਧ ਤਿਆਰ ਆ ਪੂਰਾ।
ਸੱਤ ਲੀਟਰ ਡੰਗ ਦਾ,
ਦੰਦਾਂ 'ਚ ਵੀ
ਹਾਂਜੀ, ਸੱਤ।
ਦੰਦਾਂ 'ਚ ਵੀ ਚੌਗੀ ਹੋਊਗੀ, ਪਰ ਆਪਾਂ ਦੇਖੇ ਨਹੀਂ ਲਗਭਗ ਉਮਰ ਦੇ ਹਿਸਾਬ ਨਾਲ।
ਦੇਖੋ ਸੀਲ ਸਾਊ ਵੀ ਪੂਰੀ ਰੱਜ ਕੇ ਲਓ,
ਸੀਲ ਸਾਊ ਹੱਦੋਂ ਵੱਧ ਕੁਲਦੀਪ ਵੀਰ।
ਕਿਆ ਬਾਤ ਆ। ਵੀ ਬੱਚਾ ਛੱਡੋ ਨਾ, ਚਵਾਈ ਬੜੀ ਲੱਗੀ ਜੱਗੇ,
ਛੱਡੋ ਨਾ ਪੂਰੀ ਪੂਰੀ
ਚਵਾਈ ਦਾ ਮੈਂ ਕਹਿੰਦਾ ਕਿਹੜੇ ਲੇਖੇ ਯਾਰ,
ਕੱਟੀ ਚੰਗੀ ਆ,
ਪੂਰੀ ਪੂਰੀ ਕੱਟੀ ਚੰਗੀ
ਪਿੱਠ ਪੁੜਾ ਵੀ ਚੰਗਾ ਜੱਗੇ, ਕੱਦ ਵੀ ਚੰਗਾ।
ਪੂਰੇ ਪੂਰਾ ਬਹੁਤ ਜ਼ਿਆਦਾ।
ਕੱਢ ਖਾਂ ਬਾਹਰ ਯਾਰ, ਤੋਰ ਕਰਾ ਚੱਕ।
ਇੱਧਰ ਵੇਖੋ ਕੱਦ ਵੇਖੋ ਕਿੱਡਾ।
ਆਉਂਦੇ ਸੂਏ ਨੂੰ ਸੋਲਾਂ ਸਤਾਰਾਂ ਲੀਟਰ ਦੇ ਆ।
ਹਾਂ, ਨਹੀਂ ਚੰਗੀ।
ਪਹਿਲੇ ਤਾਂ ਹਜੇ ਵੀ ਮੈਲੇ ਤੋਂ ਚੱਲ ਚੁੱਲ ਕੇ ਲੇਟੀ ਪੈਣ ਲੱਗ ਪਈ, ਇਸ ਵਾਰੀ ਕਰੂਗੀ ਕਰਮਾਂ ਵਾਲੀ।
ਵੇਖੋ ਸੱਜਣੋ, ਕਿਆ
ਉਹ ਉਪਰਾ ਕਰਦੀ, ਡਰਦੀ ਆ।
ਉਹ ਚੱਲਦੀ ਆ ਉੱਤੇ ਤੋਂ ਤੂੰ।
ਇਧਰ
ਵੇਖੋ ਸੱਜਣੋ, ਕੱਦ ਕਾਠ, ਲੇਵਾ ਭਾਂਡਾ, ਕੋਲੇ ਆ ਕੇ ਵੀ ਵੇਖਿਓ, ਕੋਈ ਹੱਥ ਧਰਾ ਨਹੀਂ ਲੱਭੂਗਾ, ਇਹ ਗੱਲ ਦੀ ਗਾਰੰਟੀ ਆ। ਥੋੜਾ ਜਿਹਾ ਡਰਦੀ ਜ਼ਰੂਰ ਆ, ਕੈਮਰੇ ਕੂਮਰੇ ਤੋਂ ਕਰ ਜਾਂਦਾ। ਵੇਲ ਕੱਦ ਕਿੱਲੇ ਠੋਕੀ ਜੱਗੇ, ਤੂੰ ਧਾਰਾਈਆਂ ਦੇਤੀਆਂ ਹੀ।
ਹਾਂ, ਪੂਰੇ ਪੂਰੇ ਵੀਰੇ, ਚਵਾ ਦਾ ਯਾਰ ਇੱਕ ਨੰਬਰ ਲੱਗਾ ਯਾਰ।
ਪਸਮਾ ਦੇ ਇੱਕ ਮਿੰਟ ਦਾ ਕੁਲਦੀਪ ਵੀਰ, ਥਣਾ ਨੂੰ ਹੱਥ ਲਾਇਆ ਨਹੀਂ ਤਾਂ ਪਸਮੀ ਨਹੀਂ ਝੋਟੀ ਬਸ।
ਅੱਛਾ, ਓਕੇ। ਲੈ ਇੱਥੋਂ ਤੁਹਾਨੂੰ ਥਣ ਦਾ ਸਾਈਜ਼ ਸੂ ਚੈੱਕ ਕਰਾਉਣੇ ਆਪਾਂ ਬਹਿ ਕੇ। ਆਹ ਦੇਖੋ, ਇਹਦੇ ਥਣ ਲੇਵੇ ਦੀ ਕੁਆਲਿਟੀ ਦੇਖੋ, ਪਹਿਲਣ ਕੱਟੀ ਆ। ਵੇਖੋ ਥਣ ਦਾ ਸਾਈਜ਼, ਗੈਪ ਦੂਰੀ, ਲਾਲੀ ਵਾਲਾ ਲੇਵਾ ਸੱਜਣੋ।
ਪੂਰੀ ਸੀਲ ਸਾਊ ਲੈ।
ਹਾਂ, ਖੱਬੇ ਪਾਸੇ ਦੀ ਬਹਿ ਕੇ ਹਨਾ। ਕਿਆ ਬਾਤ ਹੈ ਯਾਰ। ਚੱਲ ਕਰਮਾਂ ਵਾਲੀ ਜਿਉਂਦੀ ਰਵੇ ਹਨਾ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ, ਜਿਹੜਾ ਸਾਂਭ ਗਿਆ ਕਰੂਗਾ ਯਾਦ ਹੀ।
ਹਾਂਜੀ ਹਾਂਜੀ, ਪੂਰਾ ਪੂਰਾ।
ਉਮਰ ਸਾਰੀ ਉਮਰ ਕਮਾਉਣ ਦਾ ਨਹੀਂ ਝਗੜਾ।
ਹਾਂ,
ਬਹੁਤ ਚੰਗੀ ਝੋਟੀ ਆ ਕਰਮਾਂ ਵਾਲੀ।
ਨਾਲ ਪਲੂਣ ਪਸ਼ੂ ਕੋਈ ਵੀ ਕੁਲਦੀਪ ਵੀਰ ਆਉਂਦੇ ਵਾਰ ਨੂੰ ਵਾਧੇ ਦਾ,
ਵਾਧੇ ਦਾ ਕੋਈ ਸ਼ੱਕ ਨਹੀਂ।
ਇਹਨੇ ਵਧਣਾ ਵਧਣਾ, ਆਉਂਦੇ ਸੂਏ ਨੂੰ ਹੋਰ ਵਧਣਾ, ਤੀਜੇ ਸੂਏ ਨੂੰ ਹੋਰ ਵਧਣਾ ਹੈਗਾ।
ਵਾਕਿਆ ਹੀ ਬਹੁਤ ਸੋਹਣੀ ਬਣੀ ਆ ਥੱਲਿਓਂ ਪਹਿਲਣ ਦੇ ਹਿਸਾਬ ਨਾਲ, ਕੋਈ ਵਰਲੀ ਕੱਟੀ ਖੇਡਦੀ ਏ ਨਹੀਂ।
ਹਾਂਜੀ, ਬਹੁਤ ਸੋਹਣੀ। ਬਾਕੀ ਥਣ ਬਹੁਤ ਸੋਹਣਾ ਕੁਲਦੀਪ ਵੀਰ।
ਆਪਾਂ ਵੀ ਘਰੇ ਪਸ਼ੂ ਰੱਖੇ ਆ।
ਹਾਂਜੀ ਹਾਂਜੀ, ਪੂਰੀ ਚੰਗੀ ਝੋਟੀ ਆ।
ਹਾਂਜੀ,
ਵੇਖ ਹੋਏ ਪੂਰਾ।
ਕੀ ਰੇਟ ਕਰੋਗੇ ਅੱਜ ਇਹਦਾ?
ਰੇਟ ਇਹਦਾ ਮੁੱਲ ਇੱਕ ਵੀਹ ਆ ਜੀ, ਇੱਕ ਪੰਦਰਾਂ ਦੀ ਦੇ ਦਾਂਗੇ, ਉਹਦੇ ਚੋਂ ਮਾਨਤਾਨ ਕਰ ਦਾਂਗੇ।
ਅੱਛਾ,
ਛੋੜ ਛੱਪਾ ਹੀ ਹੋਊ ਕੁਲਦੀਪ ਵੀਰ, ਉਹਦੇ ਵਿੱਚੋਂ ਮਾਨਤਾ ਨਹੀਂ, ਕਿਉਂਕਿ ਇੰਨਾ ਚੌਦਾਂ ਲੀਟਰ ਦੁੱਧ ਵੀ ਤਿਆਰ ਆ। ਤੇਰਾਂ ਲੀਟਰ ਮੰਨ ਕੇ ਜਿਵੇਂ ਮਰਜ਼ੀ ਲਏ, ਚੌਦਾਂ ਚੌਦਾਂ ਚੋਇਆ ਹੋਇਆ ਆਪਣਾ।
ਓਕੇ।
ਹੈਗਾ ਚੌਦਾਂ ਹੀ ਆ ਤੇ ਚੌਦਾਂ ਹੀ ਆਪਾਂ ਬਣਾਵਾਂਗੇ,
ਹਾਂ
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਹਾਂਜੀ,
ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ,
ਬਹੁਤ ਚੰਗੀ ਕੱਟੀ ਆ।
ਚੰਗੀ ਚੰਗੀ ਕਰੀ ਜਾਂਦੇ, ਕਦੋਂ ਦੀ ਮਾੜੀ ਕਹੀ ਹੈ।
ਹਾਂ, ਪੂਰੀ ਚੰਗੀ ਆ,
ਵੇਖ, ਬਾਕੀ ਰੇਟ ਵੀ ਅੱਜ ਜਾਇਜ਼ ਆ ਹਨਾ।
ਜਮਾ ਜਾਇਜ਼ ਰੇਟ ਨਾਲ ਅੱਜ ਉੜਦੀਆਂ ਵਾਲੇ ਮੁੱਲ ਕੀਤੇ ਅੱਜ।
ਬਿਲਕੁਲ ਉੜਦੀਆਂ ਵਾਲਾ ਹੀ ਆ ਰੇਟ।
ਵੇਖੋ
ਵਾਕਿਆ ਯਾਰ ਕੋਈ ਸ਼ੱਕ ਨਹੀਂ।
ਥਣ ਵਾ ਦੇਖਾਂ ਕੁਲਦੀਪ ਵੀਰ, ਪਹਿਲਾਂ ਪਲੂਣ ਆ।
ਲੈ,
ਕਿਆ ਬਾਤ ਆ, ਵਾਸਤਾ ਹੀ ਨਹੀਂ ਕਰਮਾਂ ਵਾਲੀ।
ਪੂਰੀ ਸੀਲ ਸਾਊ, ਜਿਵੇਂ ਮਰਜ਼ੀ ਬੈਠੀ ਉੱਠੀ ਜਾਓ, ਕੋਈ ਬੱਚਾ ਕੋਈ ਅੱਗੇ ਬੰਨ ਨਾ ਬੰਨ ਕਿਤੇ ਕਰ।
ਇੱਕ ਪੰਦਰਾਂ,
ਇੱਕ ਪੰਦਰਾਂ
ਇੱਕ ਪੰਦਰਾਂ ਹੀ ਦੇ ਦਾਂਗੇ।
ਇਹਦਾ ਕੀ ਹਿਸਾਬ ਆ?
ਇਹ ਤੀਸਰਾ ਸੂਆ ਸੂਈ ਹੈ ਜੀ, ਮਗਰ ਕੱਟੀ ਹੈ
ਹਾਂ, ਓਕੇ। ਤੀਸਰਾ ਸੂਆ ਸੂਈ,
ਤੇ ਕੱਲ ਦੀ
ਕੱਲ
ਮਗਰ ਕੱਟੀ।
ਕੱਲ ਦੀ ਸੂਈ ਹੈ ਜੀ।
ਕੱਲ ਦੀ ਸੂਈ।
ਓਕੇ,
ਬੌਲਾ ਹੀ ਹੋਊਗਾ ਇਹਦੇ ਥੱਲੇ ਕੋਈ ਅੱਠ ਲੀਟਰ।
ਠੀਕ ਆ।
ਹਾਂਜੀ
ਸੱਤ ਅੱਠ ਕਿਲੋ ਬੋਲਾ ਹੋਊਗਾ।
ਹਾਂਜੀ ਹਾਂਜੀ,
ਹਾਂਜੀ,
ਬਾਕੀ ਕੱਦ ਕੁੱਦ ਚੰਗਾ ਹਨਾ,
ਪੂਰੇ ਪੂਰੇ ਵੱਡੇ ਕੱਦ ਦੀ,
ਹਾਂ ਕੱਦ ਵੀ
ਚੋਣ ਚੰਗਾ।
ਚੋਣ ਇੱਕ ਨੰਬਰ। ਇਹਦੇ ਕੋਲ ਐਂ ਥਾਪੀ ਮਾਰ ਕੇ ਬਹਿ ਜਾਣਾ ਆਪਾਂ।
ਓਕੇ, ਠੰਡੀਆਂ ਦੋਨੇ ਝੋਟੀਆਂ।
ਪੂਰੇ ਪੂਰੇ ਠੰਡੇ ਹੱਥ ਦੀ,
ਇਹਦੇ ਮਗਰ ਕੱਟੀ ਨੀਲੀ ਚ ਆ ਗਈ ਹਨਾ।
ਮਗਰ ਕੱਟੀ ਨਹੀਂ ਲਈ। ਹਾਂਜੀ, ਤੋਰ ਦੇ ਇਹਨੇ ਭਲਾ ਐਂ ਲੈ।
ਓਕੇ, ਵੀ ਕੋਈ ਵਾਸਤਾ ਹੀ ਨਹੀਂ, ਤੋਰ ਕੇ ਲਿਆਏ ਆ।
ਹਾਂ ਹਾਂ, ਜੇ ਮਰਜ਼ੀ ਚੋ ਆ ਵੇਖੋ ਇਹਨੂੰ ਲੱਗਾ।
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ। ਬਸ ਕਰ, ਬਸ ਕਰ, ਬਸ ਕਰ, ਬਸ ਕਰ, ਬਸ ਕਰ, ਬਸ ਕਰ। ਇਹਦਾ ਰੇਟ ਕੀ ਕਰੇਗਾ?
ਇਹਦਾ ਰੇਟ ਇੱਕ ਪੰਦਰਾਂ ਜੀ।
ਇੱਕ
ਪੰਦਰਾਂ, ਦੋ ਹਜ਼ਾਰ ਛੋਟ ਕਰ ਦਾਂਗੇ ਜੀ। ਹੋਰ ਹਜ਼ਾਰ ਕਰ ਦਾਂਗੇ, ਇੱਕ
ਇੱਕ ਤੇਰਾਂ,
ਹੋਰ ਹਜ਼ਾਰ ਕਰ ਦਾਂਗੇ।
ਬਾਰਾਂ ਦੀ ਦੇ ਦਾਂਗੇ।
ਇੱਕ ਲੱਖ ਤੇ ਬਾਰਾਂ ਹਜ਼ਾਰ। ਇਹ ਆਪ ਮਹਿੰਗੀ ਲਈ ਹੋਣੀ ਹੈ ਹਨਾ, ਉਹ ਝੋਟੀ ਦੇ ਹਿਸਾਬ ਨਾਲ।
ਬਾਰਾਂ ਹਜ਼ਾਰ। ਆਪ ਮਹਿੰਗੀ ਲਈ ਆ ਫਿਰ, ਚੰਗੀ ਆ, ਚੌਦਾਂ ਪਲੱਸ ਚੱਲਣ ਵਾਲੀ ਆ।
ਨਹੀਂ, ਝੋ- ਝੋਟੀ ਚੰਗੀ ਬਹੁਤ ਆ ਕੁਲਦੀਪ
ਹਾਂ
ਨਹੀਂ, ਇਹ ਵੀ ਚੰਗੀ ਆ ਸਾਰੀ, ਪਰ ਉਹ ਝੋਟੀ ਦੇ ਹਿਸਾਬ ਨਾਲ ਨਹੀਂ ਨਾ ਚੰਗੀ।
ਵੀਰ, ਹਜੇ ਤੇ ਹਾਂ ਕੱਲ ਸੂਈ ਕਰਕੇ ਨਾ ਥੋੜਾ ਲੱਕਾ ਜਿਹਾ ਮਾਰੀ ਖੜੀ ਹੈਗੀ ਆ।
ਹਾਂ, ਉਹ
ਹਾਂ
ਉਹ ਫਿਰ ਆਪ ਨੂੰ ਭਾਅ ਨਾਲ ਵੱਜੀ ਹੋਣੀ ਆ।
ਉਹ ਝੋਟੀ ਫਿਰ ਉਸ ਹਿਸਾਬ ਨਾਲ, ਹਾਂ, ਆਪ ਨੂੰ ਉਸ ਹਿਸਾਬ ਨਾਲ ਆਪਾਂ ਲਈ ਆ।
ਨਹੀਂ, ਹਾਂ, ਕਿਉਂਕਿ ਜ਼ਿਆਦਾ ਲਾਲਚ ਨਹੀਂ ਆਪਾਂ ਨੂੰ, ਜੇ ਭਾਣਾ ਮਿਲੇ, ਕਿਉਂਕਿ ਰੇਟ ਹਰੇਕ ਨੇ ਦੇਖਣਾ, ਵੀਡੀਓ ਦੇ ਵਿੱਚ ਹੀ ਰੇਟ ਹੁੰਦਾ ਆਪਣਾ,
ਹਾਂ, ਨਹੀਂ ਨਹੀਂ, ਵਾਕਿਆ ਕੋਈ ਸ਼ੱਕ ਨਹੀਂ।
ਕਿਉਂਕਿ ਜਿਹੜੀ ਜ਼ਿਆਦਾ ਭਾਅ
ਕਰੀ ਜੱਗੇ ਉਹਨੂੰ ਐ ਨੂੰ ਫੇਰ।
ਹਾਂਜੀ ਹਾਂਜੀ,
ਇਹ ਨਹੀਂ ਜ਼ਿਆਦਾ ਭਾਅ ਦੇ ਵਿੱਚ ਆਪਾਂ ਨੂੰ ਵੱਜੀ ਹੈਗੀ ਤਾਂ ਆਪਾਂ ਜ਼ਿਆਦਾ ਕਮਾਉਣੇ ਆ ਉਹਦੇ ਚੋਂ,
ਇਹਦਾ ਵੇਚਣ ਵਾਲਾ ਵੀ ਲੈ ਲੈ, ਚੰਗੀ ਨਹੀਂ।
ਪੂਰੀ ਪੂਰੀ ਚੰਗੀ ਚਾਹੀਦੀ।
ਉਹਨੂੰ ਵੀ ਦੋ ਪੈਸੇ ਦੇ ਕੇ ਜਾਂਦੀ ਹੈ।
ਹਾਂ, ਤਾਂ ਕਿਹਾ ਨਾ। ਆਹ ਦੇਖੋ ਸੱਜਣੋ, ਇੱਕ ਲੱਖ ਤੇ ਪੰਦਰਾਂ ਹਜ਼ਾਰ, ਗਾਵਾਂ ਵਰਗੀ ਸੀਲ ਝੋਟੀ ਆ ਯਾਰ। ਬੇਫਿਕਰ ਹੋ ਕੇ ਖਰੀਦਿਓ, ਪਿੱਠ ਪੁੜਾ ਨਹੀਂ ਮਿਲਣਾ, ਥਾਂ ਲੇਵਾ ਨਹੀਂ ਮਿਲਣਾ, ਤੇ ਇਹ ਭਾਅ ਮਿਲਣਾ ਇੱਕ ਪੱਚੀ ਤੀਹ ਵਾਲਾ।
ਖਾਲੇ ਵੇ ਇਹੋ ਜਿਹਾ ਮਿਲਣਾ ਹੀ ਨਹੀਂ।
ਸਹੀ ਗੱਲ ਹੈ ਜੀ।
ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।